ਪਰਮਜੀਤ ਕੋਰਿਆ ਇਹ ਪਿੰਡ ਨੰਗ ਫਤਨੰਗਲ ਦੇ ਵਾਸੀ ਆ ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ ਸਾਡੇ ਵੇਖੋ ਆ ਗਲੀ ਚ ਪਿੰਡ ਵਾਲੇ ਸਰਪੰਚ ਸਾਹਿਬ ਹੋਣਾ ਨੇ ਨਾ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਦੇ ਨੇ ਸਰਪੰਚ ਅਮਨਦੀਪ ਸਿੰਘ ਜਿਹੜਾ ਇੱਕ ਪਾਸੇ ਉਹ ਕਹਿਣ ਦਿਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ ਦੀ ਇਕੱਠਾ ਕੋਈ ਨਾਲ ਹੋ ਕੇ ਆ ਕਰਵਾਉਂਦੇ ਨਹੀਂ ਅਸੀਂ ਪਰਸੋਂ 13 ਤਰੀਕ ਨੂੰ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਸੰਤੋਖ ਸਿੰਘ ਵੀਡੀਓ ਦਾਰਿਆ ਗ੍ਰਾਮ ਦੇ ਟੈਂਡਰ ਪਾਸੋਂ ਦੇ ਪੰਚਾਇਤ ਨੂੰ ਨਵੇਂ ਦਾ ਅਥਾਰਟੀ ਇਹਦੇ ਕੰਮ ਕਰਵਾਉਣ ਦੀ ਪੰਚਾਇਤ ਹੀ ਕੋਰ ਹੈ ਪੰਚਾਇਤ ਦਾ ਭੰਗ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸਖੀ ਕਰਵਾ ਰਿਹਾ ਹੈ ਅਲੀ ਵਾਈ ਖਸਾ ਇੱਕ ਬਰੇਦੀ ਕਹਿੰਦਾ ਇਹ ਕਿ ਮੈਂ ਸਰਪੰਚ ਨਹੀਂ ਅੰਦਰ ਗੱਲ ਸਰਪੰਚ ਦਾ ਨਾਮ ਗੁਰਦੀਪ ਕੋਰ ਹੈ ਦੂਸਰਾ ਇਹ ਹੈ ਜੀ ਮੈਂ ਕੰਮ ਨਹੀਂ ਕਰਾ ਰਿਹਾ ਕਾਮਯਾਥੇ ਪ੍ਰਬੰਧਕ ਲੱਗੇ ਆ ਵੀਰ ਸਿੰਘ ਇੱਕ ਬੀਡੀਪੀਓ ਸਾਹਿਬ ਇਹ ਕੰਮ ਕਰਾ ਰਹੇ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਵਾ ਧਾਰੀਵਾਲ ਪਿੰਡ ਫੱਤੇ ਨੰਗਲ ਵਿਖੇ ਲੋਕ ਚੌਂਜਾਪਤੇ ਦੌਰਾਨ ਚੱਲ ਰਹੇ ਸੀਵਰੇਜ ਦੇ ਕੰਮ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਤੇ ਉਤਰ ਲੋਕਾਂ ਦਾ ਦੋਸ਼ ਹੈ ਕਿ ਸੀਵਰੇਜ ਪਾਉਣ ਵਾਲਿਆਂ ਵੱਲੋਂ ਗਲੀਆਂ ਪੁੱਟ ਦਿੱਤੀਆਂ ਗਈਆਂ ਨੇ ਅਤੇ ਵਾਟਰ ਸਪਲਾਈ ਦੀਆਂ ਪਾਈਪਾਂ ਤੋੜ ਦਿੱਤੀਆਂ ਗਈਆਂ ਨਾਲਿਆਂ ਦਾ ਨਿਕਾਸ ਵੀ ਰੁਕ ਗਿਆ ਜਿਸ ਕਾਰਨ ਗੰਦਾ ਪਾਣੀ ਗਲੀਆਂ ਵਿੱਚ ਖੜਾ ਹੈ ਤੇ ਲੋਕਾਂ ਦਾ ਗਲੀਆਂ ਵਿੱਚੋਂ ਗੁਜ਼ਰਨਾ ਮੁਸ਼ਕਲ ਹੋ ਗਿਆ ਜਦ ਕਿ ਸੰਗਤ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੀ ਉਨਾ ਵੱਲੋਂ ਦੋਸ਼ ਲਗਾਇਆ ਕਿ ਲਗਾਤਾਰ ਪਾਣੀ ਖੜਾ ਰਹਿਣ ਕਾਰਨ ਮਕਾਨ ਦੀਆਂ ਨੀਹਾਂ ਵੀ ਭਰ ਰਹੀਆਂ ਨੇ ਤੇ ਮਕਾਨ ਡਿੱਗ ਸਕਦੇ ਨੇ ਪਰ ਪੰਚਾਇਤ ਅਤੇ ਬੀਜੇਪੀਓ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ ਗੁਰਦੁਆਰਾ ਮਾਤਾ ਗੁਜਰੀ ਮੋਹੱਲੇ ਦੇ ਲੋਕਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਪਰਮਜੀਤ ਕੋਰਿਆ ਇਹ ਪਿੰਡ ਫਤਿੰਨਗਲ ਦੇ ਵਾਸੀ ਆ ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ ਸਾਡੇ ਵੇਖੋ ਆ ਗਲੀ ਚ ਪਿੰਡ ਵਾਲੇ ਸਰਪੰਚ ਸਾਹਿਬ ਹੋਣਾ ਨੇ ਨਾ ਰਲ ਕੇ ਕਿਆ ਕਹੀ ਗਿਆ ਸਾਬ ਗਲੀ ਦਾ ਵੇਖੋ ਕੀ ਹਾਲ ਕਰਤਾ ਘਰਾਂ ਚ ਪਾਣੀ ਆਉਣ ਡਿਆ ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ ਉਧਰੋਂ ਵਾਟਰ ਸਾਬ ਪਲਾਈ ਦਾ ਘੜੀ ਪਿੱਛੇ ਪਾਣੀ ਚਾਲੂ ਕਰ ਦਿੰਦੇ ਆ ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ ਸਵੇਰੇ ਫੇਰ ਪਾਣੀ ਚਾਲੂ ਕਰਤਾ ਘੋੜੇ ਘੋੜੇ 3-4 ਵਾਰਾ ਪਾਣੀ ਇੱਥੋਂ ਕਢਾਇਆ ਜੇ ਆ ਘੋੜੇ ਘੋੜੇ ਗੰਦ ਪਾਇਆ ਜੇ ਇਹਨਾਂ ਨੇ ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ ਕੀ ਸਾਡਾ ਹਾਲ ਕੀਤਾ ਬਹੁਤ ਬੁਰੀ ਹਾਲਤ ਵਾ ਨਾਗੇ ਸਾਡੇ ਗੁਰਦੁਆਰਾ ਸਾਹਿਬ ਆ ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ ਸਾਰਾ ਰਸਤਾ ਬੰਦ ਕੀਤਾ ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ ਕੋਈ ਸਾਡੇ ਇੱਥੇ ਮਰਗੋ ਜਾਂਦੀ ਅਸੀਂ ਇਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ ਆ ਮੜੀਆਂ ਨੂੰ ਦਾਹ ਪਿੰਡਾਂ ਨੂੰ ਰਸਤਾ ਜਾਂਦਾ ਵਾ ਇਹ ਮੜੀਆਂ ਵਾਲਾ ਰਸਤਾ ਵਾ ਸੀਵਰੇਜ ਸਾਰੇ ਪੋਟ ਦਿੱਤੇ ਵਾਟਰ ਸਪਲਾਈ ਦੇ ਪਾਪ ਪੁੱਟੇ ਪਏ ਆ ਜਿਹੜੇ ਜੋ ਟਾਇਲਟ ਦੇ ਪਾਣੀ ਗੰਦੇ ਦੇ ਪਾਏ ਹੋ ਵੀ ਪੁੱਟੇ ਪਏ ਸਭ ਗੰਦ ਪਾਇਆ ਪਿਆ ਜੀ ਕੋਈ ਸੀਵਰ ਪਾਉਂਦੇ ਨਹੀਂ ਤੇ ਇਥੋਂ ਸਰਪੰਚ ਕੌਣ ਆ ਤੁਸੀਂ ਉਹਨਾਂ ਸੰਪਾ ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ ਅਦਨਾ ਸੰਪਰਕ ਕੀਤਾ ਉਹ ਬਸ ਪਤਾ ਨਹੀਂ ਹਾਨੂੰ ਸਮਝ ਨਹੀਂ ਲੱਗਦੀ ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਣ ਡਿਆ ਦੂਜੇ ਪਾਸੇ ਆਂਦਾ ਮੇਰੇ ਵਸ ਦਾ ਰੋਗ ਨਹੀਂਗਾ ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ ਜੇ ਹੀ ਕਹਿੰਦੇ ਪੀ ਚੌਣ ਜਾਪਤਾ ਲੱਗਾ ਤੁਸੀਂ ਇਹ ਕਰ ਨਹੀਂ ਸਕਦੇ ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਈ। ਤੇ ਅੱਜ ਹਾਰ ਕੇ ਪ੍ਰਸ਼ਾਸਨ ਆ ਸੋਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆ ਹੀ ਆਪਣਾ ਜੋ ਵੀ ਦੁੱਖ ਵਾਦ ਰੋਣ ਦੇ ਜੇ। ਉਹ ਵੀ ਸਾਨੂੰ ਦਮਕੇ ਮਾਰਨ ਦੇ ਗਾੜੀਆਂ ਕੋ ਤੁਹਾਨੂੰ ਕੈਦ ਹੋ ਜਾਊਗੀ ਜਿਹੜਾ ਗਾੜੀ ਆਊਗਾ ਆ ਹੋ ਜਾਊਗਾ ਜੇ ਹੋ ਜਾਊਗਾ ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਹੈ ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ। ਨਾਮ ਮਨਜੀਤ ਸਿੰਘ son of ਗੁਰਦੇਵ ਸਿੰਘ ਪਿੰਡ ਫੱਤੇ ਨੰਗਲ ਨਜ਼ਦੀਕ ਗੁਰਦੁਆਰਾ ਮਾਤਾ ਗੁਰੀ। ਬੇਨਤੀ ਹੈ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਂਦੇ ਆਏ ਨੇ। ਕੌਣ ਨੇ? ਸਰਪੰਚ ਅਮਨਦੀਪ ਸਿੰਘ। ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਇਸ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ ਦੀ ਇੱਕ ਸਭ ਕੋਈ ਨਾਲ ਹੋ ਕੇ ਆ ਕਰਵਾਉਂਦੇ ਹੀ ਨਹੀਂ। ਅਸੀਂ ਪਰਸੋਂ 13 ਤਰੀਕ ਨੂੰ ਫਿਰ ਮਤਲਬ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਈ ਰਿਕਾਰਡ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ। ਹਾਲੇ ਜੇ ਇਹਨਾਂ ਕੋਲ ਬਸ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ। ਇੰਨਾ ਵਿੱਚ ਘਾਰਾਂ ਨੂੰ ਸ਼ੁਰੂ ਕਰਕੇ ਤੇ ਸਾਰਾ ਪੈਣ ਇੱਥੇ ਗੰਦ ਪਾਇਆ ਇਥੇ ਗਾੜੀ ਨਾ ਆਈਆਂ ਨਿੱਕੀਆਂ ਪਾਣੀ ਸਿੱਧਾ ਜਾ ਨਹੀਂ ਸਕਦਾ ਜਿੱਥੇ ਮੈਂ ਜੇ ਇਹ ਨਾ ਪਾਣੀ ਸਿਵਰੇਜ ਪਾਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁੱਕਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦਵਾਂਗੇ ਸਾਡੇ ਦੇ ਮਕਾਨ ਡਿੱਗਣ ਨੂੰ ਤਿਆਰ ਹੈ ਉਹਦੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ ਵਾਟਰ ਸਪਲਾਈ ਆਇਆ ਨਾ ਗੱਲ ਕੀਤੀ ਹੈ ਜਿਹੜਾ ਮੋਟਰ ਛੱਡਦਾ ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਪਾਣੀ ਨਾ ਚਲਾਓ ਤੇ ਇੱਧਰ ਪਾਣੀ ਇੱਕ ਵਾਰ ਜੀਸੀਪੀ ਨਾਲ ਪੁੱਟ ਕੇ ਸਾਡਾ ਸਾਰਾ ਹੀ ਇਹ ਸਾਰੇ ਭਰੇ ਆ ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਇਆ। ਇਹ ਵੀਡੀਓ ਨੇ ਮਿਲਿਆ ਉਸੇ। ਮੇਰੇ ਆ ਮੈਂ ਪਰਸੋਂ ਗਿਆ ਮੈਂ ਮਿਲਿਆ। ਕੀ ਕਹਿੰਦੇ ਨੇ? ਉਹ ਆਂਦੇ ਵੀ ਅਸੀਂ ਇਹ ਕੰਮ ਨੂੰ ਅਸੀਂ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਅਸੀਂ ਬੰਦ ਕਰਨਾ। ਜਿਹੜਾ ਕੋਈ ਰਿਕਵਰਡ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਵਾਂਗੇ। ਉਹਦੀ ਜ਼ਮਾਨਤ ਵੀ ਨਹੀਂ ਅਸੀਂ ਹੋਂ ਦੇਵਾਂਗੇ। ਮੈਂ ਆ ਮਿਲ ਕੇ ਆ। ਜਦ ਇਸ ਸਬੰਧੀ ਮਹਿਲਾ ਸਰਪੰਚ ਅਮਨਦੀਪ ਨਾਲ ਸੰਪਰਕ ਕੀਤਾ ਤਾਂ ਉਹਨਾਂ ਆਖਿਆ ਕਿ ਜੋ ਵੀ ਕੰਮ ਹੋ ਰਿਹਾ ਹੈ ਪ੍ਰਬੰਧਕ ਅਤੇ ਬੀਡੀਪੀਓ ਵੱਲੋਂ ਹੋ ਰਿਹਾ ਹੈ। ਜਦ ਇਸ ਸਬੰੰਧੀ ਬੀਡੀਪੀਓ ਤਾਰੀਵਾਲ ਸੰਤੋਖ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਨ੍ਹਾਂ ਕਿਹਾ ਕਿ ਜੋ ਕੰਮ ਮਨਜ਼ੂਰ ਹੋ ਚੁੱਕੇ ਨੇ ਚਰਨਜਾਤੀ ਦੌਰਾਨ ਕਰਵਾਏ ਜਾ ਰਹੇ ਨੇ ਇਹ ਕੰਮ ਪੰਚਾਇਤ ਵੱਲੋਂ ਸ਼ੁਰੂ ਕਰਵਾਇਆ ਗਿਆ ਸੀ ਪਰ ਕੁਝ ਲੋਕਾਂ ਨੇ ਕੰਮ ਰੁਕਵਾ ਦਿੱਤ ਜੇਕਰ ਸਾਨੂੰ ਪੰਚਾਇਤ ਵੱਲੋਂ ਕੋਈ ਲਿਖਤੀ ਸ਼ਿਕਾਇਤ ਆਉਂਦੀ ਹੈ ਤਾਂ ਕੰਮ ਰੁਕਾਉਣ ਵਾਲਿਆਂ ਖਿਲਾਫ ਕਾਰਵਾਈ ਹੋ ਸਕਦੀ ਹੈ ਉਹਨਾਂ ਕਿਹਾ ਕਿ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਠੀਕ ਕਰਵਾ ਦੇਵਾਂਗੇ ਬਾਕੀ ਮੌਕਾ ਦੇ ਕੋਈ ਹੱਲ ਕੱਢਾਂਗੇ ਤਾਂ ਜੋ ਲੋਕਾਂ ਨੂੰ ਮੁਸ਼ਕਿਲ ਪੇਸ਼ ਨਾ ਆਵੇ ਸੰਤੋਖ ਸਿੰਘ ਬीडीपीਓ ਦਾ ਰਿਹਾ ਗ੍ਰਾਮਜਾਇ ਤੈਂਡਰ ਪਾਸਿੰਗ ਹੁੰਦੇ ਕਿ ਇਹ ਪੰਚਾਇਤ ਨੂੰ ਮੌਜੂਦਾ ਅਥਾਰਟੀ ਨੂੰ ਵੀ ਕੰਮ ਕਰਵਾਉਣ ਦੀ ਪੰਚਾਇਤ ਹੀ ਕਰਵਾ ਰਹੀ ਹੈ। ਪੰਚਾਇਤਾਂ ਭੰਗ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰ ਚੁਵਾ ਰਿਹਾ ਹੈ। ਜਿਹੜੇ ਜਿਹੜੇ ਡਵੈਲਪਮੈਂਟ ਵਰਕ ਚੱਲ ਰਿਹਾ ਜਿਹੜਾ ਇਹੀ ਚੌਕੀ ਤੇ ਉਹ ਕਰਵਾ ਸਕਦੇ ਆ। ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ। ਇਸੇ ਸਾਡੇ ਕੋਲ ਤੇ ਨੇ ਆਏ ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਗਿਆ ਜੀ ਆ ਜੀ ਗੀਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ ਪਰ ਮਤਲਬ ਘਰ ਸਾਡੇ ਨੀਵੇਂ ਤੇ ਘਰਾਂ ਹੀ ਵੜ ਗਿਆ। ਪਾਣੀ ਦਾ ਕੋਈ ਹੱਲ ਕਰਨਾ ਹੀ ਹੈ। ਉਹ ਤਾਂ ਉਹਨਾਂ ਆਪ ਵੀ ਡਾਕ ਦਿੱਤਾ ਨਿਯਮਾਂ ਮੁਤਾਬਕ ਉਹਨਾਂ ਦੇ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਜਿਨ੍ਹਾਂ ਡੱਕਿਆ ਹੋਇਆ ਹੈ ਡੱਕ ਨਹੀਂ ਸਕਦੇ ਸਾਡੇ ਰਿਡਨ ਚ ਸ਼ਿਕਾਇਤ ਆਉਂਦੀ ਉਹ ਤੇ ਕਾਰਵਾਈ ਕੀਤੀ ਹੋਗੀ ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਿਆ ਕੋਈ ਮਤਲਬ ਪੁੱਟਿਆ ਦੇ ਥੋੜਾ ਜਿਹਾ ਪੁੱਟਿਆ ਉਹ ਅਸੀਂ ਸ਼ੁਰੂਆਤੀ ਕਰਨ ਲੱਗੇ ਕੰਮ ਦੇ ਉਹਨਾਂ ਬ੍ਰੇਕ ਕਰਵਾਤਾ ਕੰਮ ਉਹ ਵਾਟਰ ਸਪਲਾਈ ਦਾ ਕੰਮ ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ ਪਾਈਪਾਂ ਦੀ ਰਿਪੇਅਰ ਹੋ ਗਈਆਂ ਨਾ ਜੇ ਮਨੋ ਜੇ ਖਰਾਬ ਹੋ ਗਿਆ ਤਾਂ ਉਹ ਜਿਹੜੀ ਟੁੱਟੀ ਪਾਈਪ ਤੋਂ ਦੀ ਰਪੇਂਦਰ ਆ ਕੇ ਕੰਮ ਚਾਲੂ ਕਰਾਤਾ ਉਹ ਵਾਟਰ ਸਪਲਾਈ ਦਾ ਵਾਟਰ ਸਪਲਾਈ ਦਾ ਇਹ ਤਾਂ ਉਹਦੇ ਕਿਤੇ ਪੰਚ ਚੱਲ ਰਿਆਂਗੇ ਨਹੀਂ ਹੋਣਾ ਹੋ ਜੂਗਾ ਨਾ ਇਹ ਸਿਰਫ ਉਹ ਜਿਹੜਾ ਕੱਲ ਦਾ ਕੰਮ ਹੈ ਕੱਲ 5 ਵਜੇ ਤੋਂ ਉਹ ਮਤਲਬ ਕੰਮ ਸ਼ੁਰੂ ਕੀਤਾ ਵਾ ਤੇ ਕੱਲ ਟੁੱਟ ਗਈ ਤਾਂ ਜੋ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ ਵਾਟਰ ਸਪਲਾਈ ਵਾਲਾ ਪਰਮਨ ਸਾਡੇ ਕੋਲ ਇਥੇ ਹੋ ਜਿਆ ਉਹਨਾਂ ਬੰਦੇ ਭੇਜ ਕੇ ਉਹ ਕੰਮ ਚੋਰ ਕਰਤਾ ਉਹ ਸਮਾਂ ਲੈਤਾ ਨਹੀਂ ਦੋ ਚੀਜ਼ਾਂ ਹੈ ਨਾ ਨੀਮਾ ਮਤਲਬ ਜੋ ਉਹਦਾ ਹੈਗਾ ਜਦੋਂ ਸ਼ੁਰੂ ਹੋਣਾ ਹੀ ਉਦੋਂ ਹੀ ਕਰਨਾ ਸੀਗਾ ਤੇ ਜੇ ਉਹਨਾਂ ਦਾ ਮਲੋ ਜਿਹਨੂੰ ਪਗਾ ਉਥੇ ਪੁੱਟਿਆ ਹੀ ਨਹੀਂ ਉਹ ਤਾਂ ਉਹ ਬੰਦੀ ਕਰਵਾਤਾ ਜਦੋਂ ਉਹ ਰੋਗ ਹੀ ਦਿੱਤਾ ਤਾਂ ਮਸ਼ੀਨ ਵਾਲੇ ਤੇ ਚਲੇ ਗਏ ਉਥੋਂ ਉਹਦਾ ਹੱਲ ਹੋ ਜਾਂਦਾ ਉਹ ਸਪਲਾਈ ਜਿਹੜੀ ਰੈਗੂਲਰ ਕਿ ਹੋ ਜਣੀ ਚੱਲ ਉਹ ਹੋ ਜਣੀ ਆ ਹੋਰ ਅੱਧੇ ਘੰਟੇ ਕੰਢੇ ਤੱਕ ਉਹ ਸਮਾਨ ਲੈ ਕੇ ਦੇ ਦਿੱਤਾ ਚਲੇ ਗਏ ਬੰਦੇ ਫੇਰ ਬਾਕੀ ਦਾ ਉਹ ਦੇਖ ਲੈਣੇ ਆ ਵਾਟਰ ਸਪਲਾਈ ਦਾ ਗੁੱਦਰੇ ਦਾ ਤੇ ਸਾਈਡ ਤੇ ਹੈਗਾ ਗੁੱਦਰੇ ਦਾ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਬਰਾਹ ਦੇ ਵਿੱਚੋਂ ਲੱਗਿਆ ਇਸ ਦਾ ਕੱਟਿਆ ਇਸ ਲਈ ਗੁਰਦਵਾਰਾ ਵੀ ਕੋਈ ਰਸਤੇ ਵਿੱਚ ਚਲੋ ਤੁਸੀਂ ਕਰਕੇ ਦੇ ਆਇਓ ਅਸੀਂ ਦੇਖ ਲੈਨੇ ਜੇ ਕੋਈ ਹੱਲ ਹੈ ਜਉਦਾ ਉਹ ਹੱਲ ਕਰਵਾ ਦੇਣੀ ਕੋਈ ਗੱਲ ਨਹੀਂ ਰਸਤਾ ਬਲੌਗ ਨਹੀਂ ਹੋਏਗਾ ਅਲੀ ਵਈ ਖਾਸਾ ਇੱਕ ਫਰੇਰੀ ਕਹਿੰਦੀ ਗੱਲ ਇਹ ਕਿ ਮੈਂ ਸਰਪੰਚ ਨਹੀਂ ਮੇਰੀ ਭਾਈ ਸਰਪੰਚ ਆ ਦਾ ਨਾਮ ਜਗਦੀਪ ਕੋਰ ਹੈ ਜੀ ਦੂਸਰਾ ਇਹ ਜੀ ਮੈਂ ਕੰਮ ਨਹੀਂ ਕਰਾ ਰਿਆ ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ ਇੱਕ ਬੀਡੀਪੀਓ ਸਾਹਿਬ ਇਹ ਕੰਮ ਕਰਾ ਰਹੇ ਨੇ ਮਤਲਬ ਕੰਮ ਹਲੇ ਸ਼ੁਰੂ ਹੋਣ ਦਿੱਤਾ ਨਹੀਂ ਕੋਈ ਕੰਮ ਸ਼ੁਰੂ ਹੋਇਆ ਕਲੋ ਜਿਹੜੇ ਥੋੜਾ ਬੋਲ ਇਨਸਾਨ ਹੋ ਗਿਆ ਆਪੇ ਉਹਨਾਂ ਨੇ ਕੰਮ ਕਰਾ ਦੇਣਾ ਜਿਹੜਾ ਵਾਟਰ ਥੋੜੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉਥੋਂ ਥੋੜੀ ਜਿਹੀ ਪਾਈਪ ਕੱਟੀ ਗਈ ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਤੇ ਧਿਆਨ ਚ ਲਿਆ ਦਿੱਤਾ ਸੀ ਵੀਡੀਓ ਸਾਹਿਬ ਦੇ ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਜਾਂ ਤੇ ਕੰਮ ਸ਼ੁਰੂ ਹੋਣੀ ਨਾ ਦਿੰਦੇ ਹੁਣ ਕੰਮ ਸ਼ੁਰੂ ਹੋਇਆ ਹੋਇਆ ਉਹ ਕੰਮ ਬੰਨ ਕਰਾਤਾ ਇਹਨਾਂ ਨੇ ਬਹੁਤ ਪੂਰਾ ਨਰਕੇ ਪਿਆ ਨਰਕੇ ਪਿਆ ਸਾਰੀ ਇੱਥੇ ਜਿੰਨਾ ਫਤਿੰਗਲ ਐਂਟਰੀ ਸਾਰਾ ਮੁਹੱਲਾ ਮਤਲਬ ਬਿ ਚਲੋ ਹੁਣ ਦੇ ਮਤਲਬ ਉਹ ਮਤਲਬ ਸੀਰੋ ਉਧਰ ਪੈਣ ਲੱਗਾ ਸੀਗਾ ਉਹਦੇ ਯਾਨੀ ਪਹਿਲਾਂ ਹੀ ਡੱਕ ਲੈਂਦੇ ਹੁਣ ਕੰਮ ਸ਼ੁਰੂ ਮਤਲਬ ਉਹਨਾਂ ਦੇ ਪਰਮੰਧਾਂ ਨੇ ਕੰਮ ਸ਼ੁਰੂ ਕਰਾ ਦਿੱਤਾ ਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ ਉਹਦੇ ਬੰਦ ਕਰ ਦਿੱਤਾ